ਸਟੂਡੈਂਟਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ, ਅੱਜ ਅਸੀਂ ਵਿਸ਼ੇਸ਼ਣ ਕਰਾਂਗੇ, ਠੀਕ ਹੈ? ਐਡਜੈਕਟਿਵ, ਜਿਹਨੂੰ ਇੰਗਲਿਸ਼ 'ਚ ਆਪਾਂ ਕੀ ਬੋਲਦੇ ਹਾਂ? ਐਡਜੈਕਟਿਵ। ਆਲਰੇਡੀ ਤੁਸੀਂ ਇੰਗਲਿਸ਼ 'ਚ ਕੀਤਾ ਹੋਇਆ ਹੈ, ਠੀਕ ਹੈ? ਸੋ ਵੇਖੋ, ਵਿਸ਼ੇਸ਼ਣ ਕੀ ਹੁੰਦਾ ਹੈ? ਜਿਵੇਂ ਆਪਾਂ ਨਾਮ ਕਰਦੇ ਹਾਂ ਨਾ, ਨਾਮ ਦੇ ਵਿੱਚ ਆਪਾਂ ਕੀ ਹੁੰਦਾ ਹੈ ਕਿ ਕਿਸੇ ਜੀਵ, ਵਿਅਕਤੀ, ਵਸਤੂ, ਸਥਾਨ, ਹਰੇਕ ਚੀਜ਼ ਦਾ ਇੱਕ ਨਾਮ ਹੁੰਦਾ ਨਾ, ਠੀਕ ਹੈ? ਉਸ ਨਾਮ ਦੇ ਨਾਲ ਕੁਝ ਸ਼ਬਦ ਲਗਾਉਂਦੇ ਆਪਾਂ ਜਿਹੜੇ ਉਹਦੀ ਕੁਆਲਿਟੀ ਨੂੰ ਦੱਸਦੇ ਆ, ਠੀਕ ਹੈ? ਚਾਹੇ ਉਹ ਪ੍ਰਸ਼ੰਸਾ ਹੋਵੇ, ਚਾਹੇ ਉਹ ਨਿੰਦਾ ਹੋਵੇ, ਠੀਕ ਹੈ? ਉਹਨੂੰ ਡਿਸਕ੍ਰਾਈਬ ਕਰਦੇ ਆ। ਕਿਹਨੂੰ? ਨਾਊਨ ਨੂੰ, ਨਾਮ ਨੂੰ, ਨਾਮ ਦੀ ਵਿਸ਼ੇਸ਼ਤਾ ਦੱਸਦੇ ਆ, ਠੀਕ ਹੈ? ਨਾਮ ਨੂੰ ਡਿਸਕ੍ਰਾਈਬ ਕਰਦੇ ਆ। ਸੋ ਉਹ ਜਿਹੜੇ ਸ਼ਬਦ ਹੁੰਦੇ ਆ ਨਾ, ਉਹ ਵਿਸ਼ੇਸ਼ਣ ਹੀ ਹੁੰਦੇ ਆ, ਠੀਕ ਹੈ? ਚਾਹੇ ਉਹ ਪ੍ਰਸ਼ੰਸਾ ਹੋਵੇ, ਚਾਹੇ ਉਹ ਨਿੰਦਾ ਹੋਵੇ, ਚਾਹੇ ਗੁਣ ਹੋਵੇ, ਚਾਹੇ ਔਗਣ ਹੋਵੇ, ਠੀਕ ਹੈ? ਗੁਣ ਦਾ ਪਤਾ ਹੈ ਨਾ? ਕੁਆਲਿਟੀ, ਗੁੱਡ, ਠੀਕ ਹੈ? Good thing about the person, people, things, ਠੀਕ ਹੈ? ਤੇ ਇੱਕ ਹੁੰਦਾ ਕਿ ਕਿਸੇ ਪਰਸਨ ਬਾਰੇ ਬੈਡ ਦੱਸਣਾ, ਠੀਕ ਹੈ? ਜਿਵੇਂ ਉਹਦੀ ਕੁਆਲਿਟੀ ਜਿਹੜੀ ਹੈ, ਬੈਡ ਕੁਆਲਿਟੀਜ਼ ਉਹਦੇ ਵਿੱਚ, ਉਹ ਉਹਦੇ ਬਾਰੇ ਦੱਸਣਾ, ਉਹ ਵੀ ਵਿਸ਼ੇਸ਼ਣ ਹੀ ਹੁੰਦਾ, ਠੀਕ ਹੈ? ਜਿਹੜੇ ਸ਼ਬਦ ਕੀ ਦੱਸਦੇ ਆ? ਨਾਮ ਦੀ, ਠੀਕ ਹੈ, ਉਹਦੇ ਨਾਲ ਆਣ ਕੇ ਉਹਦੀ ਵਿਸ਼ੇਸ਼ਤਾ ਨੂੰ ਦੱਸਦੇ ਆ। ਆਪਾਂ ਸਿੰਪਲ ਸਿੰਪਲ ਕਰਾਂਗੇ, ਠੀਕ ਹੈ, ਜਿੱਥੋਂ ਤੁਹਾਨੂੰ ਕਲੀਅਰ ਹੋ ਜੇ। ਓਕੇ, ਦੇਖੋ, ਫਸਟ ਵਨ ਐਗਜ਼ਾਮਪਲ ਵੇਖੋ। ਇਹ ਇੱਕ ਘੋੜਾ ਦਿੱਤਾ ਹੋਇਆ, ਠੀਕ ਹੈ? ਘੋੜੇ ਦੀ ਪਿਕਚਰ ਤੁਸੀਂ ਵੇਖ ਰਹੇ ਹੋ। ਇਹਦੇ ਨਾਲ ਦਿੱਤਾ ਹੋਇਆ, ਇਹ ਕਾਲਾ ਘੋੜਾ ਹੈ। ਘੋੜਾ ਸ਼ਬਦ ਕੀ ਆ? ਨਾਮ, ਠੀਕ ਹੈ? ਕਿਹਦਾ ਨਾਮ ਆ? ਜੀਵ ਦਾ, ਠੀਕ ਹੈ? ਸੋ ਘੋੜਾ ਸ਼ਬਦ ਕੀ ਹੈ? ਨਾਮ। ਹੁਣ ਇਹਦੀ ਨਾਮ ਦੀ ਵਿਸ਼ੇਸ਼ਤਾ ਕੀ ਦੱਸੀ ਉਹਨੇ? ਠੀਕ ਹੈ, ਦੱਸੋ ਕੀ ਵਿਸ਼ੇਸ਼ਤਾ ਦੱਸੀ ਨਾਮ ਦੀ ਉਹਨੇ? ਕਿ ਉਹ ਕਾਲਾ ਹੈ। ਘੋੜਾ ਕੀ ਹੈ? ਕਾਲਾ। ਸੋ ਕਾਲਾ ਸ਼ਬਦ ਜਿਹੜਾ ਉਹ ਕੀ ਹੋ ਗਿਆ? ਵਿਸ਼ੇਸ਼ਣ, ਠੀਕ ਹੈ? ਜਿਹੜੇ ਸ਼ਬਦ ਨਾਮ ਦੇ ਨਾਲ ਆਉਂਦੇ ਆ, ਨਾਮ ਦੇ ਨਾਲ ਆਣ ਕੇ ਉਹਦੀ ਵਿਸ਼ੇਸ਼ਤਾ ਦੱਸਦੇ ਆ, ਠੀਕ ਹੈ? ਨਾਮ ਜਿਵੇਂ ਕਿਸੇ ਵਿਅਕਤੀ ਦਾ ਨਾਮ, ਜੀਵ ਦਾ, ਵਸਤੂ, ਸਥਾਨ, ਉਹਦੇ ਬਾਰੇ ਆਪਾਂ ਦੱਸਦੇ ਹਾਂ, ਠੀਕ ਹੈ? ਉਹਦੀ ਕੁਆਲਿਟੀ ਦੱਸਦੇ ਹਾਂ, ਠੀਕ ਹੈ? ਉਹਨੂੰ ਕਹਿੰਦੇ ਆਪਾਂ ਵਿਸ਼ੇਸ਼ਣ। ਨਾਮ ਦੇ ਨਾਲ ਜਿਹੜਾ ਸ਼ਬਦ ਆਏਗਾ, ਉਹ ਹੀ ਉਹਦੀ ਵਿਸ਼ੇਸ਼ਤਾ ਦਰਸਾਉਂਦਾ ਪਿਆ ਹੈ ਤੇ ਉਹ ਕੀ ਹੋ ਗਿਆ? ਵਿਸ਼ੇਸ਼ਣ, ਠੀਕ ਹੈ? ਵਿਸ਼ੇਸ਼ਣ ਮਤਲਬ, ਇਹਦਾ ਮਤਲਬ ਵਿਸ਼ੇਸ਼, ਉਹਨੂੰ ਆਮ ਤੋਂ ਖਾਸ ਬਣਾਉਂਦਾ ਹੈ, ਠੀਕ ਹੈ? ਵੇਖੋ, ਉੱਦਾਂ ਲਿਖਿਆ ਹੋਵੇ, ਸਪੋਜ਼ ਕਰੋ ਆਪਾਂ ਇਹਨੂੰ ਕਾਲੇ ਨੂੰ ਇੱਥੋਂ ਖਤਮ ਕਰ ਦਈਏ, ਇਹ ਘੋੜਾ ਹੈ, ਠੀਕ ਹੈ? ਤੇ ਇਹਨੂੰ ਕਾਲੇ, ਕਾਲਾ ਜਿਹੜਾ ਸ਼ਬਦ ਆ ਉਹ ਆਪਾਂ ਮਿਟਾ ਦਿੱਤਾ, ਲਿਖਿਆ ਗਿਆ ਇਹ ਘੋੜਾ ਹੈ। ਸੋ ਇਹ ਘੋੜਾ ਹੈ, ਇਹ ਨੋਰਮਲ ਆ, ਠੀਕ ਹੈ? ਆਮ ਆਮ ਹੀ ਗੱਲ ਹੋ ਸਕਦੀ ਕਿ ਇਹ ਘੋੜਾ ਹੈ, ਠੀਕ ਹੈ? ਇਹਨੂੰ ਖਾਸ ਕਿਹੜੀ ਚੀਜ਼ ਬਣਾਉਂਦੀ ਹੈ? ਆਮ ਤੋਂ ਖਾਸ। ਆਮ ਦਾ ਮਤਲਬ ਸਧਾਰਨ, ਠੀਕ ਹੈ? ਆਮ ਦਾ ਮਤਲਬ ਕੀ ਹੈ? ਸਧਾਰਨ, ਵੀ ਸਾਰਿਆਂ ਦੇ ਸੇਮ ਹੀ ਹੋ ਗਿਆ। ਇਹਨੂੰ ਆਮ ਤੋਂ ਖਾਸ ਬਣਾਉਣਾ, ਆਪਾਂ ਵਿਸ਼ੇਸ਼ ਬਣਾਉਣਾ, ਦੂਜਿਆਂ ਨਾਲੋਂ ਵੱਖਰਾ। ਸੋ ਇਹਦੇ ਨਾਲ ਉਹਨੇ ਕਿਹੜਾ ਸ਼ਬਦ ਲਗਾ ਦਿੱਤਾ? ਕਾਲਾ, ਠੀਕ ਹੈ? ਕਾਲਾ ਸ਼ਬਦ ਲਗਾ ਦਿੱਤਾ ਤੇ ਬਾਕੀ ਘੋੜਿਆਂ ਨਾਲੋਂ ਇਹ ਵੱਖਰਾ ਹੋ ਗਿਆ ਵੀ ਇਹ ਕਾਲਾ ਘੋੜਾ ਹੈ, ਠੀਕ ਹੈ? ਇਹਦੀ ਵਿਸ਼ੇਸ਼ਤਾ ਹੋ ਗਈ। I hope clear ਹੋ ਗਿਆ ਹੋਵੇਗਾ। ਦੂਜੀ ਐਗਜ਼ਾਮਪਲ ਵੇਖੋ ਤੁਸੀਂ, ਠੀਕ ਹੈ। ਦੂਜੀ ਐਗਜ਼ਾਮਪਲ ਹੈਗੀ ਹੈ ਕਿ ਰਮੇਸ਼ ਲਾਲ ਬੁੱਢਾ ਵਿਅਕਤੀ ਹੈ, ਠੀਕ ਹੈ। ਹੁਣ ਰਮੇਸ਼ ਲਾਲ ਨਾਮ ਕਿਹੜਾ ਸ਼ਬਦ ਹੈ? ਪਹਿਲਾਂ ਤੁਸੀਂ ਨਾਮ ਆਇਡੈਂਟੀਫਾਈ ਕਰੋ। ਰਮੇਸ਼ ਲਾਲ ਕੀ ਹੈ? ਨਾਮ, ਠੀਕ ਹੈ। ਨਾਮ ਦੇ ਨਾਲ ਕਿਹੜਾ ਸ਼ਬਦ ਆਇਆ? ਬੁੱਢਾ। ਬੁੱਢਾ ਵਿਅਕਤੀ ਹੈ। ਵਿਅਕਤੀ ਜਿਹੜਾ ਉਹ ਵੀ ਨਾਮ ਹੈ, ਠੀਕ ਹੈ, ਤੁਹਾਨੂੰ ਪਤਾ ਹੈ ਸਾਰਿਆਂ ਨੂੰ ਨਾਮ। ਵਿਅਕਤੀ ਜਿਹੜਾ ਉਹ ਵੀ ਕੀ ਹੈ? ਇਹ ਵੀ ਨਾਮ ਸ਼ਬਦ ਆ, ਠੀਕ ਹੈ। ਨਾਮ ਕਿਹੜੇ ਹੁੰਦੇ ਆ? ਕਿਸੇ ਜੀਵ, ਵਿਅਕਤੀ, ਵਸਤੂ, ਸਥਾਨ ਆਦਿ ਦਾ ਨਾਂ। ਜਿਵੇਂ ਆਪਾਂ ਕਹਿੰਦੇ ਨੇ ਮੁੰਡਾ, ਕੁੜੀ, ਇਹ ਵੀ ਸਾਰੇ ਨਾਮ ਹੀ ਹੈ ਨਾ, ਠੀਕ ਹੈ। ਵਿਅਕਤੀ ਜਿਹਦੇ ਵਿੱਚ ਸਾਰੇ ਪਰਸਨ ਆ ਗਏ ਟੋਟਲ, ਠੀਕ ਹੈ। ਤੇ ਜੇਕਰ ਉਹਦਾ ਨਾਮ ਲਿਖਿਆ ਉਹਨਾਂ ਨੇ ਰਮੇਸ਼ ਲਾਲ, ਤੇ ਰਮੇਸ਼ ਲਾਲ ਜਿਹੜਾ ਇਹ ਖਾਸ ਨਾਮ ਹੋ ਗਿਆ ਸੀ, ਠੀਕ ਹੈ, ਸਪੈਸੀਫਿਕ ਨਾਉਨ। ਸੋ ਹੁਣ ਇੱਥੇ ਆਪਾਂ ਕੀ ਵੇਖਣਾ ਹੈ ਕਿ ਉਹਦੀ ਵਿਸ਼ੇਸ਼ਤਾ ਕੀ ਦੱਸੀ ਉਹਨੇ। ਰਮੇਸ਼ ਲਾਲ ਕੀ ਦੱਸੀ ਉਹਦੀ ਵਿਸ਼ੇਸ਼ਤਾ? ਕਿ ਉਹ ਬੁੱਢਾ ਵਿਅਕਤੀ ਹੈ। ਜੇ ਇੱਥੇ ਸੁੰਦਰ ਹੁੰਦਾ ਤਾਂ ਵੀ ਉਹ ਵਿਸ਼ੇਸ਼ਣ ਹੋਣਾ ਸੀ। ਜੇ ਲਿਖ ਦਿੰਦੇ ਰਮੇਸ਼ ਲਾਲ, ਠੀਕ ਹੈ, ਭੈੜਾ ਵਿਅਕਤੀ ਹੈ, ਠੀਕ ਹੈ, ਚੰਗਾ ਨਹੀਂ ਹੈ, ਬੁਰਾ ਵਿਅਕਤੀ ਹੈ, ਫਿਰ ਉਹ ਵੀ ਉਹਦੀ ਵਿਸ਼ੇਸ਼ਤਾ ਹੀ ਹੋਣੀ, ਉਹ ਵੀ ਵਿਸ਼ੇਸ਼ਣ ਹੋਣਾ ਸੀ। ਸੋ ਇੱਥੇ ਬੁੱਢਾ ਕੀ ਹੈ? ਵਿਸ਼ੇਸ਼ਣ, ਠੀਕ ਹੈ। ਓਕੇ, ਨੈਕਸਟ ਵੇਖਦੇ ਹਾਂ ਆਪਾਂ। ਇੱਧਰ ਵੇਖੋ, ਦੋ ਆਪਾਂ ਨੂੰ ਤਸਵੀਰਾਂ ਦਿੱਤੀਆਂ ਉਹਨਾਂ ਨੇ। ਪਹਿਲੀ ਤਸਵੀਰ ਵੇਖੋ ਤੁਸੀਂ, ਜਿਹਦੇ ਵਿੱਚ ਲਿਖਿਆ ਹੋਇਆ ਹੈ, ਕੀ ਲਿਖਿਆ ਇਹਦੇ ਵਿੱਚ? ਕਿ ਇਹ ਸੁੰਦਰ ਬਸਤਾ ਹੈ, ਠੀਕ ਹੈ, ਇਹ ਸੁੰਦਰ ਬਸਤਾ ਹੈ। ਬਸਤਾ ਕੀ ਹੈ? ਨਾਮ, ਬੈਗ, ਠੀਕ ਹੈ। ਬਸਤਾ ਕੀ ਹੈ? ਨਾਮ। ਤੇ ਸੁੰਦਰ ਕੀ ਹੈ? ਇਹਦੀ ਵਿਸ਼ੇਸ਼ਤਾ ਕਿ ਬਸਤਾ ਬਹੁਤ ਸੁੰਦਰ ਹੈ, ਠੀਕ ਹੈ। ਤੇ ਸੁੰਦਰ ਕੀ ਹੋ ਗਿਆ? ਵਿਸ਼ੇਸ਼ਣ। ਸੋ ਜਿਹੜੇ ਸ਼ਬਦ ਨਾਮ ਨਾਲ ਆਣ ਕੇ ਉਹਨੂੰ ਆਮ ਤੋਂ ਖਾਸ ਬਣਾਉਂਦੇ, ਇਹ ਬਸਤਾ ਹੈ, ਸੋ ਉਹ ਨਾਰਮਲ ਹੋ ਗਿਆ, ਸਧਾਰਨ ਹੋ ਗਿਆ, ਠੀਕ ਹੈ। ਜਦੋਂ ਉਹਨੂੰ ਆਮ ਤੋਂ ਖਾਸ ਬਣਾਇਆ ਗਿਆ, ਉਹਦੇ ਨਾਲ ਸ਼ਬਦ ਕਿਹੜਾ ਆ ਗਿਆ? ਸੁੰਦਰ, ਠੀਕ ਹੈ। ਨਾਮ ਦੇ ਨਾਲ ਕਿਹੜਾ ਸ਼ਬਦ ਆਇਆ? ਸੁੰਦਰ। ਉਹ ਆਮ ਤੋਂ ਕੀ ਬਣ ਗਿਆ? ਖਾਸ ਬਣ ਗਿਆ, ਸਪੈਸ਼ਲ ਬਣ ਗਿਆ ਕਿ ਹਾਂ ਇਹ ਸੋਹਣਾ ਸੋਹਣਾ ਬਸਤਾ ਹੈ, ਸੁੰਦਰ ਬਸਤਾ ਹੈ। ਸੋ ਸੁੰਦਰ ਸ਼ਬਦ ਕੀ ਹੋ ਗਿਆ? ਵਿਸ਼ੇਸ਼ਣ, ਠੀਕ ਹੈ। ਨੈਕਸਟ ਐਗਜ਼ਾਮਪਲ ਇੱਕ ਹੋਰ ਵੇਖ ਲੈਂਦੇ, ਫਿਰ ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਏਗਾ। ਲਾਸਟ ਐਗਜ਼ਾਮਪਲ ਵੇਖੋ, ਇਹ ਤਾਕਤਵਰ ਮੁੰਡਾ ਹੈ। ਹੁਣ ਇੱਥੇ ਵੀ ਮੁੰਡਾ ਕੀ ਆ? ਨਾਮ, ਹੁਣੇ ਦੱਸਿਆ ਮੈਂ ਤੁਹਾਨੂੰ, ਠੀਕ ਹੈ। ਇਹ ਤਾਕਤਵਰ ਮੁੰਡਾ ਹੈ, ਤੇ ਤਾਕਤਵਰ ਕੀ ਹੈ? ਉਹਦੀ ਵਿਸ਼ੇਸ਼ਤਾ ਕਿ ਉਹ ਬਹੁਤ ਤਾਕਤਵਰ ਹੈ, ਠੀਕ ਹੈ। ਇਹ ਤੋਂ ਉਹਨੂੰ ਖਾਸ ਬਣਾ ਦਿੱਤਾ ਗਿਆ ਨਾ, ਆਮ ਤੋਂ ਖਾਸ ਬਣ ਗਿਆ। ਇਹ ਮੁੰਡਾ ਹੈ ਤੇ ਸਧਾਰਨ ਵਾਕ ਸੀਗਾ, ਠੀਕ ਹੈ। ਇਹ ਤਾਕਤਵਰ ਮੁੰਡਾ ਹੈ, ਜਿਹੜਾ ਤਾਕਤਵਰ ਸ਼ਬਦ ਆ ਉਹ ਇਸ ਨੂੰ ਕੀ ਬਣਾ ਦਿੱਤਾ ਉਹਨੇ? ਆਮ ਤੋਂ ਖਾਸ, ਠੀਕ ਹੈ। ਕਲੀਅਰ? ਠੀਕ ਹੈ। ਸੋ ਤਾਕਤਵਰ ਸ਼ਬਦ ਕਿਹੜਾ ਹੋ ਗਿਆ? ਵਿਸ਼ੇਸ਼ਣ। ਸੋ ਨੈਕਸਟ ਵੇਖੋ, ਨੈਕਸਟ ਪੇਜ ਤੇ ਆਪਾਂ ਵੇਖਾਂਗੇ, ਇਹਦੇ ਵਿੱਚ ਦੋ ਤਿੰਨ ਐਗਜ਼ਾਮਪਲਸ ਹੋਰ ਹੈਗੀਆਂ, ਜਿਵੇਂ ਨੀਲੀ ਕਮੀਜ਼, ਠੀਕ ਹੈ। ਕਮੀਜ਼ ਸ਼ਬਦ ਨਾਮ ਆ, ਇਹਦੇ ਨਾਲ ਨੀਲੀ ਆਇਆ, ਨੀਲੀ ਕੀ ਹੋ ਗਿਆ? ਵਿਸ਼ੇਸ਼ਣ, ਠੀਕ ਹੈ।
ਨੈਕਸਟ ਵੇਖੋ, ਮਿੱਠਾ ਸੰਤਰਾ, ਠੀਕ ਹੈ। ਕੀ ਦਿੱਤਾ ਹੋਇਆ? ਮਿੱਠਾ ਸੰਤਰਾ। ਸੋ ਸੰਤਰੇ ਦੀ ਵਿਸ਼ੇਸ਼ਤਾ ਕੀ ਦੱਸੀ ਉਹਨਾਂ ਨੇ? ਕਿ ਮਿੱਠਾ ਹੈ। ਤੇ ਮਿੱਠਾ ਸ਼ਬਦ ਕੀ ਹੋ ਗਿਆ? ਇਧਰੋਂ ਨੀਲੀ, ਇਧਰੋਂ ਮਿੱਠਾ, ਇਹ ਦੋਵੇਂ ਕੀ ਹੈ? ਵਿਸ਼ੇਸ਼ਣ। ਜਿਹੜੇ ਸ਼ਬਦ ਨਾਮ ਦੀ ਵਿਸ਼ੇਸ਼ਤਾ ਦੱਸਦੇ ਆ, ਠੀਕ ਹੈ, ਨਾਮ ਨੂੰ ਡਿਸਕ੍ਰਾਈਬ ਕਰਦੇ, ਉਹਦੇ ਵਿੱਚ ਉਹਦੀ ਕੁਆਲਿਟੀ ਨੂੰ ਦੱਸਦੇ ਆ, ਠੀਕ ਹੈ, ਉਹਨੂੰ ਕਹਿੰਦੇ ਆਪਾਂ ਵਿਸ਼ੇਸ਼ਣ। ਨੈਕਸਟ ਐਗਜ਼ਾਮਪਲ ਵੇਖੋ, ਇਹਦੇ ਵਿੱਚ ਦਿੱਤਾ ਉਹਨਾਂ ਨੇ ਲਾਲ ਫੁੱਲ, ਠੀਕ ਹੈ। ਫੁੱਲ ਦੀ ਕੀ ਵਿਸ਼ੇਸ਼ਤਾ ਦੱਸੀ ਹੈ? ਲਾਲ, ਠੀਕ ਹੈ। ਸੋ ਲਾਲ ਕੀ ਹੋ ਗਿਆ? ਇਹਦੀ ਵਿਸ਼ੇਸ਼ਤਾ ਹੋ ਗਈ ਕਿ ਲਾਲ ਫੁੱਲ ਹੈ। ਫੁੱਲ ਦੀ ਵਿਸ਼ੇਸ਼ਤਾ ਕੀ ਹੈ? ਲਾਲ ਹੈ। ਸੋਹਣਾ ਹੁੰਦਾ ਤਾਂ ਵੀ ਸੋਹਣਾ ਵਿਸ਼ੇਸ਼ਣ ਹੋਣਾ ਸੀ, ਸੋਹਣਾ ਫੁੱਲ, ਸੁੰਦਰ ਫੁੱਲ, ਠੀਕ ਹੈ। ਸੋ ਲਾ ਪੀਲਾ ਫੁੱਲ ਹੁੰਦਾ ਤਾਂ ਵੀ ਪੀਲਾ ਵਿਸ਼ੇਸ਼ਣ ਹੋਣਾ ਸੀ। ਫੁੱਲ ਕੀ ਹੈ? ਨਾਮ। ਤੇ ਨਾਮ ਦੇ ਨਾਲ ਕਿਹੜਾ ਸ਼ਬਦ ਆਇਆ? ਲਾਲ। ਭਾਵ ਉਹਦੀ ਵਿਸ਼ੇਸ਼ਤਾ ਕੀ ਦੱਸੀ ਗਈ ਫੁੱਲ ਦੀ? ਕਿ ਉਹ ਬਹੁਤ ਸੋਹਣਾ ਫੁੱਲ ਹੈ, ਲਾਲ ਫੁੱਲ ਹੈ, ਸੁੰਦਰ ਫੁੱਲ ਹੈ, ਠੀਕ ਹੈ। ਸੋ ਉਹ ਸ਼ਬਦ ਕੀ ਹੋ ਗਿਆ? ਵਿਸ਼ੇਸ਼ਣ। ਨੈਕਸਟ ਆ ਵੇਖੋ, ਮੈਂ ਤੁਹਾਨੂੰ ਦੱਸਿਆ ਨਾ ਹੁਣੇ ਕਿ ਚਾਹੇ ਉਹ ਗੁਣ ਹੋਵੇ ਚਾਹੇ ਔਗਣ ਹੋਵੇ, ਠੀਕ ਹੈ, ਜਿਹੜਾ ਉਹਦੀ ਕੁਆਲਿਟੀ ਨੂੰ, ਨਾਊਨ ਦੀ ਕੁਆਲਿਟੀ ਨੂੰ ਡਿਸਕ੍ਰਾਈਬ ਕਰਦਾ, ਉਹਨੂੰ ਆਪਾਂ ਵਿਸ਼ੇਸ਼ਣ ਕਹਿੰਦੇ ਆ, ਠੀਕ ਹੈ। ਨਾਮ ਦੇ ਬਾਰੇ ਦੱਸਦਾ ਹੈ, ਉਹਨੂੰ ਆਮ ਤੋਂ ਖਾਸ ਬਣਾਉਂਦਾ ਹੈ, ਉਹਦੀ ਵਿਸ਼ੇਸ਼ਤਾ ਦੱਸਦਾ ਹੈ। ਫੋਰ ਐਗਜ਼ਾਮਪਲ ਵੇਖੋ, ਨੈਕਸਟ ਵੇਖੋ, ਇਹਦੇ ਵਿੱਚ ਮਿਰਚ ਦੀ ਦੱਸੀ ਵਿਸ਼ੇਸ਼ਤਾ। ਮਿਰਚ ਦੀ ਵਿਸ਼ੇਸ਼ਤਾ ਕੀ ਦੱਸੀ ਹੈ? ਕਿ ਕੌੜੀ ਆ, ਠੀਕ ਹੈ, ਕੌੜੀ ਮਿਰਚ। ਸੋ ਕੌੜੀ ਸ਼ਬਦ ਕੀ ਹੋ ਗਿਆ? ਇਹਦੀ ਮਿਰਚ ਦੀ ਵਿਸ਼ੇਸ਼ਤਾ ਹੋ ਗਈ ਤੇ ਇਹਨੂੰ ਕੀ ਕਵਾਂਗੇ ਆਪਾਂ? ਵਿਸ਼ੇਸ਼ਣ। ਕੱਲ੍ਹ ਮੈਂ ਤੁਹਾਨੂੰ ਥੋੜ੍ਹੀਆਂ ਜਿਹੀ ਐਗਜ਼ਾਮਪਲ ਹੋਰ ਪਾਵਾਂਗੀ, ਉਹ ਤੋਂ ਤੁਸੀਂ ਚੈੱਕ ਕਰਨਾ ਤੇ ਉਹਨੂੰ ਜਿਹੜੇ ਵਿਸ਼ੇਸ਼ਣ ਹੋਣਗੇ ਉਹਨਾਂ ਨੂੰ ਅੰਡਰਲਾਈਨ ਕਰਨਾ ਹੈ, ਠੀਕ ਹੈ। ਨੈਕਸਟ ਐਗਜ਼ਾਮਪਲ ਵੇਖ ਲਓ ਇੱਕ ਵਾਰੀ ਹੋਰ, ਠੀਕ ਹੈ। ਇਹਦੇ ਵਿੱਚ ਵੇਖੋ, ਇਹਦੇ 'ਚ ਕੀ ਦਿੱਤਾ ਉਹਨਾਂ ਨੇ? ਸਫੈਦ ਗਾਂ, ਠੀਕ ਹੈ। ਗਾਂ ਕੀ ਆ? ਨਾਮ। ਕਿਹਦਾ ਨਾਮ ਆ? ਜੀਵ ਦਾ, ਠੀਕ ਹੈ। ਸੋ ਸਫੈਦ ਕੀ ਉਹਦੀ ਵਿਸ਼ੇਸ਼ਤਾ? ਗਾਂ ਇਕੱਲਾ ਉਹ ਸਧਾਰਨ ਹੋ ਗਿਆ ਤੇ ਗਾਂ ਦੀ ਵਿਸ਼ੇਸ਼ਤਾ ਕੀ ਹੋ ਕਿ ਉਹ ਸਫੈਦ ਆ, ਚਿੱਟੇ ਰੰਗ ਦੀ ਹੈ, ਠੀਕ ਹੈ। ਸੋ ਸਫੈਦ ਵਿਸ਼ੇਸ਼ਣ ਹੋ ਗਿਆ। ਨੈਕਸਟ ਵੇਖੋ, ਤਿੰਨ ਗੇਂਦਾਂ, ਠੀਕ ਹੈ, ਤਿੰਨ ਗੇਂਦਾਂ ਦੱਸਿਆ ਗਿਆ ਤੇ ਇਹਦੇ ਵਿੱਚ ਗੇਂਦਾਂ ਦੀ ਵਿਸ਼ੇਸ਼ਤਾ ਕੀ ਹੈ? ਕਿ ਉਹ ਤਿੰਨ ਹਨ, ਠੀਕ ਹੈ। ਇਹ ਹੋ ਗਈ ਕੁਆਂਟਿਟੀ, ਜਿਹਦੇ ਵਿੱਚ ਸਾਨੂੰ ਉਹਦੀ ਗਿਣਤੀ ਬਾਰੇ ਦੱਸਿਆ ਜਾਂਦਾ, ਗਿਣਤੀ ਵੀ ਦੱਸ ਕੇ ਉਹਨੂੰ ਆਮ ਤੋਂ ਖਾਸ ਬਣਾਇਆ ਜਾਂਦਾ, ਠੀਕ ਹੈ। ਗੇਂਦ, ਗੇਂਦਾਂ ਤੋਂ ਕੀ ਬਣ ਗਿਆ ਕਿ ਤਿੰਨ ਗੇਂਦਾਂ ਹਨ ਤੇ ਤਿੰਨ ਇਹਦੀ ਵਿਸ਼ੇਸ਼ਤਾ ਹੈ। ਸੋ ਇਹ ਕੀ ਹੈ? ਵਿਸ਼ੇਸ਼ਣ ਸ਼ਬਦ। I hope ਕਿ ਤੁਹਾਨੂੰ ਕਲੀਅਰ ਹੋ ਹੀ ਗਿਆ ਹੋਏਗਾ, ਠੀਕ ਹੈ। ਜਿਹੜੇ ਸ਼ਬਦ ਕੀ ਦੱਸਦੇ ਆ? ਨਾਮ, ਠੀਕ ਹੈ, ਨਾਮ ਦੀ, ਪੜਨਾਮ ਦੀ, ਇਹਨਾਂ ਬਾਰੇ ਕੀ ਦੱਸਦੇ? ਇਹਨਾਂ ਦੇ ਗੁਣ ਦੱਸਦੇ ਆ, ਇਹਨਾਂ ਦੀ ਪ੍ਰਸ਼ੰਸਾ ਦੱਸਦੇ ਆ, ਨਿੰਦਾ ਦੱਸਦੇ ਆ, ਔਗਣ ਦੱਸਦੇ ਆ, ਠੀਕ ਹੈ। ਉਹ ਸਾਰੇ ਸ਼ਬਦ ਜਿਹੜੇ ਆ ਉਹ ਕੀ ਹੋ ਜਾਂਦੇ ਆ? ਵਿਸ਼ੇਸ਼ਣ। ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸਦੇ ਆ। ਕਿੱਦਾਂ ਵਿਸ਼ੇਸ਼ਤਾ ਦੱਸਦੇ ਆ? ਉਹਦਾ ਗੁਣ ਦੱਸ ਕੇ ਜਾਂ ਉਹਦਾ ਔਗਣ ਦੱਸ ਕੇ ਜਾਂ ਉਹਨੂੰ, ਠੀਕ ਹੈ, ਆਮ ਤੋਂ ਖਾਸ ਬਣਾ ਕੇ, ਠੀਕ ਹੈ, ਉਹਨੂੰ ਅਸੀਂ ਵਿਸ਼ੇਸ਼ਣ ਕਹਿੰਦੇ ਹਾਂ। ਚਲੋ ਹੁਣ ਆਪਾਂ ਇਹਦੀ ਪਰਿਭਾਸ਼ਾ ਕਰਾਂਗੇ, ਠੀਕ ਹੈ। ਪਰਿਭਾਸ਼ਾ ਨੂੰ ਤੁਸੀਂ ਆਪਣੀ ਕਾਪੀ ਤੇ ਲਿਖਣਾ ਸੋਹਣੀ ਸੁੰਦਰ ਲਿਖਾਈ ਦੇ ਵਿੱਚ, ਠੀਕ ਹੈ। ਵੇਖੋ ਪਰਿਭਾਸ਼ਾ ਕੀ ਇਹਦੀ?
ਕਿ ਵਿਸ਼ੇਸ਼ਣ ਸ਼ਬਦ ਕੀ ਹੁੰਦੇ ਆ। ਹਾਂਜੀ, ਵੇਖੋ, ਨਾਮ ਜਾਂ, ਠੀਕ ਹੈ, ਵੇਖੋ, ਨਾਮ ਜਾਂ ਪੜਨਾਂਵ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਲਾਸ ਤੁਹਾਡੀ ਛੋਟੀ ਹੋਣ ਕਰਕੇ ਮੈਂ ਪਰਿਭਾਸ਼ਾ ਨੂੰ ਬਹੁਤ ਛੋਟੇ ਸ਼ਬਦਾਂ ਵਿੱਚ, ਥੋੜ੍ਹੇ ਸ਼ਬਦਾਂ ਦੇ ਵਿੱਚ ਜਿਹੜਾ ਉਹ ਬਿਆਨ ਕੀਤਾ ਹੈ, ਠੀਕ ਹੈ, ਕਿ ਤੁਹਾਨੂੰ ਯਾਦ ਕਰਨਾ ਵੀ ਈਜ਼ੀ ਰਹੇ। ਨਾਮ ਜਾਂ ਪੜਨਾਂਵ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਣ ਵਾਲੇ, ਵਿਸ਼ੇਸ਼ਤਾ ਮਤਲਬ ਤੁਹਾਨੂੰ ਦੱਸ ਦਿੱਤਾ ਹੈ ਕਿ ਉਹਦਾ ਗੁਣ ਦੱਸਣਾ ਹੈ, ਔਗਣ ਦੱਸਣਾ ਹੈ, ਪ੍ਰਸ਼ੰਸਾ, ਨਿੰਦਾ, ਠੀਕ ਹੈ, ਉਹਦੀ ਕੁਆਲਿਟੀ ਦੱਸਣੀ ਹੈ, ਵਿਸ਼ੇਸ਼ਤਾ। ਤੇ ਉਹਨੂੰ ਆਮ ਤੋਂ ਕੀ ਬਣਾਉਂਦੇ ਆ? ਖਾਸ, ਠੀਕ ਹੈ। ਨਾਮ ਜਾਂ ਪੜਨਾਂਵ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਸਿਰਫ ਇੰਨਾ ਯਾਦ ਰੱਖਣਾ ਤੁਸੀਂ, ਨਾਮ ਜਾਂ ਪੜਨਾਂਵ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਵਿਸ਼ੇਸ਼ਣ, ਠੀਕ ਹੈ। ਐਗਜ਼ਾਮਪਲ ਕੀ ਹੈ? ਜਿਵੇਂ ਲਾਲ, ਉੱਚਾ, ਪਤਲਾ, ਮੋਟਾ ਆਦਿ। ਇਹਦੇ ਵਿੱਚ ਬਹੁਤ ਸਾਰੀਆਂ ਐਗਜ਼ਾਮਪਲ ਹੋਰ ਆ ਜਾਂਦੀਆਂ, ਠੀਕ ਹੈ। ਸੋ ਉਹਨਾਂ ਨੂੰ ਤੁਸੀਂ ਨੋਟ ਕਰਨਾ ਹੈ ਤੇ ਸਮਝਣਾ ਹੈ। ਨੀਚੇ ਵੇਖੋ, ਇਹਦੇ ਵਿੱਚ ਤੁਹਾਨੂੰ ਇੱਕ ਮੈਂ ਉਹ ਦਿੱਤੀ ਹੋਈ ਆ, ਅਸਾਈਨਮੈਂਟ ਆ ਤੁਹਾਡੇ ਵਾਸਤੇ। ਸੈਵਨ ਸੈਂਟੈਂਸ ਆ, ਠੀਕ ਹੈ, ਸੱਤ ਹੈਗੇ ਆ। ਇਹਨਾਂ ਨੂੰ ਤੁਸੀਂ ਸੱਤ ਦੇ ਸੱਤ ਹੀ ਜਿਹੜੇ ਆ ਇਹਨਾਂ ਨੂੰ ਕੰਪਲੀਟ ਕਰਨਾ। ਇਹਨਾਂ ਦੇ ਵਿੱਚੋਂ ਤੁਸੀਂ ਫਾਈਂਡ ਆਊਟ ਕਰਨਾ ਕਿ ਵਿਸ਼ੇਸ਼ਣ ਸ਼ਬਦ ਕਿਹੜੇ ਹਨ। ਜਿਵੇਂ ਮੁੰਡਾ ਬਹੁਤ ਹੁਸ਼ਿਆਰ ਹੈ, ਠੀਕ ਹੈ, ਇਹਦੇ ਚੋਂ ਕਿਹੜਾ ਸ਼ਬਦ ਜਿਹੜਾ ਵਿਸ਼ੇਸ਼ਣ ਆ? ਮੇਰੀ ਨੀਲੀ ਕਮੀਜ਼ ਕਿੱਥੇ ਹੈ? ਇਹ ਚੋਂ ਵਿਸ਼ੇਸ਼ਣ ਸ਼ਬਦ ਚੁਣਨਾ ਹੈ। ਮੇਰਾ ਵੱਡਾ ਭਰਾ ਡਾਕਟਰ ਹੈ, ਇਹ ਚੋਂ ਵਿਸ਼ੇਸ਼ਣ ਸ਼ਬਦ ਚੁਣਨਾ ਹੈ, ਠੀਕ ਹੈ। ਤੇ ਫਿਰ ਮੈਂ ਦੋ ਸੇਬ ਖਾਧੇ, ਇਹਦੇ ਵਿੱਚੋਂ ਵਿਸ਼ੇਸ਼ਣ ਕਿਹੜਾ ਸ਼ਬਦ ਹੈ? ਬੱਚੇ ਬਹੁਤ ਸ਼ਰਾਰਤੀ ਹਨ, ਇਹ ਚੋਂ ਵਿਸ਼ੇਸ਼ਣ ਕਿਹੜਾ ਹੈ? ਅਸੀਂ ਮਿੱਠੇ ਅੰਬ ਲਿਆਂਦੇ, ਇਹ ਚੋਂ ਵਿਸ਼ੇਸ਼ਣ ਕਿਹੜਾ ਹੈ? ਸਾਰੇ ਪੰਛੀ ਉੱਡ ਰਹੇ ਹਨ, ਠੀਕ ਹੈ। ਸੋ ਇਹਦੇ 'ਚ ਧਿਆਨ ਰੱਖਣਾ ਤੁਸੀਂ ਕਿ ਜਿਹੜੇ ਨਾਮ ਸ਼ਬਦ ਆ ਉਹਨਾਂ ਦੇ ਨਾਲ ਆ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਂਦੇ ਆ। ਇਹ ਧਿਆਨ 'ਚ ਰੱਖਦੇ ਹੋਏ ਤੁਸੀਂ ਇਹਨਾਂ ਨੂੰ ਕੰਪਲੀਟ ਕਰਨਾ, ਇਹਨੂੰ ਅੰਡਰਲਾਈਨ ਕਰਨਾ ਬੇਟਾ। ਤੁਸੀਂ ਜਿਹੜੇ ਵਿਸ਼ੇਸ਼ਣ ਸ਼ਬਦ ਹੋਣਗੇ ਉਹਨਾਂ ਨੂੰ ਅੰਡਰਲਾਈਨ ਕਰਨਾ ਤੇ ਕੱਲ੍ਹ ਮੈਂ ਤੁਹਾਡੀ ਤੁਹਾਨੂੰ ਇਹਦੀ ਆਨਸਰ ਕੀ ਜਿਹੜੀ ਪ੍ਰੋਵਾਈਡ ਕਰਵਾਵਾਂਗੀ, ਠੀਕ ਹੈ। ਧੰਨਵਾਦ।